ਗੁਰੂ ਕੀ ਰਸੋਈ, ਉਹ ਰਸੋਈ ਜਿੱਥੋਂ ਲੋੜਵੰਦ ਲੋਕਾਂ ਦੇ ਦਰਵਾਜ਼ੇ ਤੱਕ ਗਰਮਾ ਗਰਮ ਖਾਣਾ ਦੋ ਵਕਤ ਦਾ ਪਹੁੰਚਾਇਆ ਜਾਂਦਾ ਹੈ।
ਟਿਫਨਾਂ ਦੀ ਸੇਵਾ ਹੈ, ਜੇ ਮੈਂ ਉਹਦੀ ਗੱਲ ਕਰਾਂ, ਲਗਭਗ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਉਹ ਸੇਵਾ ਚੱਲਦੀ ਪਈ ਆ। ਡਿਸਪੈਂਸਰੀ ਦੀ ਸੇਵਾ, ਜਿਸ ਦੇ ਵਿੱਚ ਇਲਾਕੇ ਤੋਂ ਦੂਰ ਦੁਰਾਡੇ ਸੰਗਤਾਂ ਆ ਕੇ ਜਿਹੜੀ ਉਸ ਸੇਵਾ ਦਾ ਵੀ ਲਾਭ ਉਠਾਉਂਦੀਆਂ, ਜਿਸ ਦੇ ਵਿੱਚ ਬਿਲਕੁਲ ਨਿਸ਼ਕਾਮ, ਬਿਲਕੁਲ ਫ੍ਰੀ ਜਿਹੜੀ ਆ ਉਹ ਓ ਪੀ ਡੀ ਵੀ ਕੀਤੀ ਜਾਂਦੀ ਆ ਤੇ ਜੋ ਦਵਾਈਆਂ ਵੀ ਆ ਉਹ ਸਾਰੀਆਂ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ। ਜਿਨ੍ਹਾਂ ਕੋਲ ਰਹਿਣ ਦਾ ਟਿਕਾਣਾ ਹੈਗਾ ਆ ਪਰ ਉਹ ਆਪਣਾ ਖਾਣਾ ਬਣਾ ਨਹੀਂ ਸਕਦੇ, ਉਹਨਾਂ ਨੂੰ ਤਾਂ ਜਿਹੜਾ ਖਾਣਾ ਆ ਬਣਾ ਕੇ ਪੈਕ ਕਰਕੇ ਉਹਨਾਂ ਦੇ ਘਰੋਂ ਘਰੀ ਪਹੁੰਚਦਾ ਕਰ ਦਿੱਤਾ ਜਾਂਦਾ। ਕੁਛ ਸਾਨੂੰ ਇਹੋ ਜਿਹਾ ਵੀ ਵੀ ਮਿਲ ਜਾਂਦੇ ਆ ਸਰੀਰ ਜਿਨ੍ਹਾਂ ਨੂੰ ਹੁਣ ਸੰਭਾਲਣ ਦੀ ਵੀ ਲੋੜ ਆ, ਨਾ ਤਾਂ ਉਹਨਾਂ ਦਾ ਕੋਈ ਆਸਰਾ ਰਿਹਾ ਤੇ ਨਾ ਉਹਨਾਂ ਨੂੰ ਪਰਿਵਾਰਾਂ ਦੇ ਵਿੱਚ ਕੋਈ ਸੰਭਾਲਣ ਵਾਲਾ ਆ, ਜਾਂ ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਆ, ਜਾਂ ਕੋਈ ਮੈਂਟਲੀ ਅਪਸੈਟ ਆ, ਜਾਂ ਕੋਈ ਰੋਡ ਦੇ ਉੱਤੇ ਐਸੇ ਤਰ੍ਹਾਂ ਘੁੰਮ ਰਿਹਾ ਜਿਹਦਾ ਕੋਈ ਪਰਿਵਾਰਕ ਮੈਂਬਰ ਜਾਂ ਕੋਈ ਆਸਰਾ ਨਹੀਂ ਹੈਗਾ। ਇੱਕ ਸੇਵਾ ਚੱਲਦੀ ਆ ਬੱਚੀਆਂ ਦੇ ਆਨੰਦ ਕਾਰਜਾਂ ਦੀ, ਜਿਹੜੀਆਂ ਬੱਚੀਆਂ ਸਾਡੀਆਂ ਫਾਦਰ ਦੀ ਡੈਥ ਹੋ ਗਈ ਆ ਜਾਂ ਮਤਲਬ ਕਿ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਕੋਈ ਕਮਾਉਣੇ ਵਾਲਾ ਨਹੀਂ ਰਿਹਾ ਤੇ ਬੱਚੀ ਦੇ ਆਨੰਦ ਕਾਰਜਾਂ ਦੀ ਆ ਉਹ ਸੇਵਾ ਜਿਹੜੀਆਂ ਉਹ ਵੀ ਬਿਲਕੁਲ ਨਿਸ਼ਕਾਮ ਤਾਂ ਚਲੋ ਹੈਗੀਆਂ ਹੀ ਹੈਗੀਆਂ, ਉਸ ਦੇ ਨਾਲ ਬਿਲਕੁਲ ਗੁਪਤ ਵੀ ਚੱਲਦੀਆਂ।
ਆ ਸਾਰੀਆਂ ਸੇਵਾਵਾਂ ਇਹਨਾਂ ਦੀਆਂ ਸਿਰਫ ਗੱਲਾਂ ਤੱਕ ਸੀਮਤ ਨਹੀਂ, ਲਵਾਰਸ ਮ੍ਰਿਤਕ ਸਰੀਰਾਂ ਦੀਆਂ ਅੰਤਮ ਰਸਮਾਂ ਜਿਹੜੀਆਂ ਕਰਦੇ ਨੇ। ਗੁਰੂ ਕੀ ਰਸੋਈ ਕੀਰਤਨ ਵਿਦਿਆਲਾ ਵੀ ਇਹ ਚਲਾਉਂਦੇ ਨੇ ਸਮੇਂ-ਸਮੇਂ ਤੇ। ਵਿਛੜੇ ਜਿਹੜੇ ਆ ਲੋਕ, ਕੋਈ ਭਟਕੇ ਹੋਏ ਰਾਹਾਂ ਤੇ ਜਿਹੜੇ ਆ, ਉਹਨਾਂ ਨੂੰ ਪਰਿਵਾਰ ਲੱਭ ਕੇ ਉਹਨਾਂ ਤੱਕ ਪਹੁੰਚਾਉਣਾ।
ਇੱਕ ਪਲਾਨ ਚੱਲਦਾ ਪਿਆ ਡਾਇਲਸਿਸ ਮਸ਼ੀਨਾਂ ਦਾ, ਤੇ ਜਿਹੜੀ ਜਿੱਥੇ ਬਿਲਕੁਲ ਫ੍ਰੀ ਜਿਹੜੀ ਡਾਇਲਸਿਸ ਕੀਤੀ ਜਾਊਗੀ, ਕੋਈ ਛੋਟਾ ਹਸਪੀਟਲ, ਇਹ ਉਹ ਸਾਰੀਆਂ ਪਲੈਨਿੰਗਾਂ ਤਾਂ ਚੱਲਦੀਆਂ ਪਈ।
ਅੱਜ ਦੇ ਅਤੀ ਆਧੁਨਿਕ ਯੁੱਗ ਦੇ ਵਿੱਚ ਮੁਕਾਬਲੇਬਾਜ਼ੀ ਵਾਲੀ ਜ਼ਿੰਦਗੀ ਜਿਹੜੀ ਹੈ, ਉਸ ਦੇ ਵਿੱਚ ਰੁਝੇਵੇਂ ਪਰੇਸ਼ਾਨੀਆਂ ਦੇ ਵਿੱਚ ਇਨਸਾਨ ਇੰਨਾ ਕੁ ਵਿਅਸਤ ਹੋ ਗਿਆ ਕਿ ਬੇਗਾਨਿਆਂ ਦੀ ਛੱਡੀਏ, ਆਪਣਿਆਂ ਦੇ ਨਾਲ ਖੜਨ ਦਾ ਵੀ ਜਿਵੇਂ ਸਮਾਂ ਨਹੀਂ ਬਚਦਾ। ਮਜਬੂਰੀਆਂ ਜਿਹੜੀਆਂ ਨੇ ਅਕਸਰ ਬੰਦੇ ਨੂੰ ਘੇਰਾ ਪਾ ਰੱਖਦੀਆਂ ਨੇ, ਚਾਹ ਕੇ ਵੀ ਜਿਹੜਾ ਕਿਸੇ ਦੇ ਲਈ ਸਮਾਂ ਜਿਹੜਾ ਉਹ ਕੱਢਿਆ ਨਹੀਂ ਨਿਕਲਦਾ। ਪਰ ਅੱਜ ਅਸੀਂ ਇੱਕ ਅਜਿਹੇ ਸਥਾਨ ਤੇ ਆਏ ਹਾਂ, ਇੱਕ ਅਜਿਹੀ ਥਾਂ ਤੇ ਆਏ ਹਾਂ ਜਿੱਥੋਂ ਸੇਵਾ ਦੀ ਇੱਕ ਵਿਲੱਖਣ ਮਿਸਾਲ ਜਿਹੜੀ ਦੇਖਣ ਨੂੰ ਮਿਲੀ ਤੇ ਸਾਨੂੰ ਜਿਹੜਾ ਇਸ ਸਥਾਨ ਦੇ ਉੱਤੇ ਖਿੱਚ ਕੇ ਲਿਆਈ। ਖੜ੍ਹੇ ਹਾਂ ਹੁਸ਼ਿਆਰਪੁਰ ਚੰਡੀਗੜ੍ਹ ਰੋਡ ਤੇ ਕਸਬਾ ਮਾਹਿਲਪੁਰ ਦੇ ਨੇੜਲੇ ਪਿੰਡ ਖੈਰੜ ਅਛਰਵਾਲ, ਜਿੱਥੇ ਚੱਲਦੀ ਹੈ ਗੁਰੂ ਕੀ ਰਸੋਈ, ਉਹ ਰਸੋਈ ਜਿੱਥੋਂ ਕਿ ਲੋੜਵੰਦ ਲੋਕਾਂ ਤੱਕ ਜ਼ਿਲ੍ਹੇ ਭਰ ਦੇ ਵਿੱਚ ਤਕਰੀਬਨ ਤਕਰੀਬਨ ਸੱਤਰ ਕਿਲੋਮੀਟਰ ਤੋਂ ਜ਼ਿਆਦਾ ਦੂਰੀ ਤੱਕ ਰੋਜ਼ਾਨਾ ਉਹਨਾਂ ਦੇ ਦਰਵਾਜ਼ੇ ਤੱਕ ਗਰਮਾ ਗਰਮ ਖਾਣਾ ਦੋ ਵਕਤ ਦਾ ਪਹੁੰਚਾਇਆ ਜਾਂਦਾ ਹੈ ਤੇ ਇਸ ਦੇ ਨਾਲ ਹੀ ਦੋ ਦਰਜਨ ਤੋਂ ਵੱਧ ਸੇਵਾਵਾਂ ਇਸ ਸਥਾਨ ਤੇ ਜਿਹੜੀਆਂ ਨੇ ਉਹ ਲੋਕ ਹਿੱਤ ਦੇ ਲਈ, ਲੋਕਾਈ ਦੇ ਲਈ, ਲੋਕਾਂ ਦੇ ਲਈ, ਲੋੜਵੰਦਾਂ ਲਈ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਕਿਹੜੀਆਂ ਸੇਵਾਵਾਂ ਨੇ, ਕੀ ਕੁਝ ਅੱਜ ਖਾਸ ਹੈ, ਦੇਖਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Asia TV ਤੇ ਮੈਂ ਹਾਂ ਗੋਬਿੰਦਜੀਤ ਸਿੰਘ ਤੇ ਅੱਜ ਅਸੀਂ ਆਣ ਪਹੁੰਚੇ ਹਾਂ ਪਿੰਡ ਖੈਰੜ ਅਛਰਵਾਲ ਵਿੱਚ ਗੁਰੂ ਕੀ ਰਸੋਈ। ਗੁਰੂ ਕੀ ਰਸੋਈ ਨਾਮ ਪੜ੍ਹ ਕੇ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ ਕਿ ਇਹ ਸਥਾਨ ਕਿਹੜਾ ਹੈ। ਤੇ ਇੱਕ ਵਾਰੀ ਇਹ ਸਥਾਨ ਤੁਹਾਨੂੰ ਦਿਖਾ ਦਈਏ ਕਿ ਇਸ ਅਸਥਾਨ ਤੇ ਕਰੀਬ ਦੋ ਦਰਜਨ ਤੋਂ ਵੱਧ ਜਿਹੜੀਆਂ ਸੇਵਾਵਾਂ ਚਲਾਈਆਂ ਜਾਂਦੀਆਂ ਨੇ, ਇੱਕ ਐਨ ਜੀ ਓ ਚਲਾਈ ਜਾਂਦੀ ਹੈ ਤੇ ਲੋਕ ਹਿੱਤ ਦੇ ਲਈ, ਲੋੜਵੰਦਾਂ ਦੇ ਲਈ, ਬੇਸਹਾਰਿਆਂ ਦੇ ਲਈ ਇਸ ਸਥਾਨ ਦੇ ਅੰਦਰ ਜਿਹੜੇ ਆ ਦ੍ਰਿਸ਼ ਆ, ਜਿੱਥੇ ਇੱਕ ਵਾਰੀ ਮਨ ਨੂੰ ਭਾਵੁਕ ਕਰ ਦਿੰਦੇ ਨੇ, ਰੂਹ ਜਿਹੜੀ ਹੈ ਝੰਜੋੜੀ ਜਾਂਦੀ ਹੈ, ਉੱਥੇ ਹੀ ਇਸ ਸਥਾਨ ਨੂੰ, ਇਸ ਗੁਰੂ ਕੀ ਰਸੋਈ ਨੂੰ ਚਲਾਉਣ ਵਾਲੇ ਨੌਜਵਾਨ ਦੀ ਸੋਚ ਅਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਜਿਹੜਾ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਮਝ ਆ ਜਾਂਦਾ ਹੈ ਕਿ ਅਸਲ ਦੇ ਵਿੱਚ ਜ਼ਿੰਦਗੀ ਜਿਹੜੀ ਆ ਉਹ ਜਿਉਣੀ ਕਿਵੇਂ ਆ ਤੇ ਜ਼ਿੰਦਗੀ ਦੇ ਵਿੱਚ ਆਏ ਕੀ ਕਰਨਾ। ਚੱਲਦੇ ਹਾਂ ਅੰਦਰ ਤੇ ਸਰਦਾਰ ਕੁਲਵੰਤ ਸਿੰਘ ਜਿਹੜੇ ਇਸ ਸਥਾਨ ਨੂੰ ਚਲਾ ਰਹੇ ਨੇ, ਸੰਭਾਲ ਰਹੇ ਨੇ, ਸੇਵਾਵਾਂ ਦੂਰ ਤੱਕ ਲੈ ਕੇ ਜਾਂਦੇ ਨੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਦਾ ਸਿਲਸਿਲਾ ਕਰਦੇ ਹਾਂ ਸ਼ੁਰੂ। ਤਾਂ ਹੁਣ ਅਸੀਂ ਗੁਰੂ ਕੀ ਰਸੋਈ ਜਿਹੜੀ ਹੈ ਇਹ ਸਥਾਨ ਆ ਉਸ ਦੇ ਅੰਦਰ ਆ ਗਏ ਹਾਂ ਤੇ ਸਾਡੇ ਨਾਲ ਕੁਲਵੰਤ ਸਿੰਘ ਜੀ ਹੈਗੇ ਆ, ਬੈਠੇ ਆ, ਕੰਮ ਕਰ ਰਹੇ ਆ, ਪਰ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਜਿਹੜਾ ਜਾਣਕਾਰੀਆਂ ਲਵਾਂਗੇ। ਕੁਲਵੰਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡੀਆਂ ਸੇਵਾਵਾਂ ਅਸੀਂ ਲੰਬੇ ਸਮੇਂ ਤੋਂ ਦੇਖ ਰਹੇ ਹਾਂ। ਇੱਕ ਤੁਹਾਡੀਆਂ ਜਿਹੜੀਆਂ ਬਾਈਕਸ ਹੈਗੀਆਂ ਆ ਸਪੈਸ਼ਲ ਤੌਰ ਤੇ ਤਿਆਰ ਕੀਤੀਆਂ ਲੋੜਵੰਦਾਂ ਦੇ ਲਈ। ਅਸੀਂ ਦੇਖਿਆ ਕਿ ਸੱਤਰ ਕਿਲੋਮੀਟਰ ਤੋਂ ਜ਼ਿਆਦਾ ਦੂਰੀ ਤੱਕ ਜਿਹੜਾ ਜ਼ਿਲ੍ਹੇ ਭਰ ਦੇ ਵਿੱਚ ਗਰਮਾ ਗਰਮ ਦੋ ਵੇਲੇ ਦਾ ਖਾਣਾ ਲੈ ਕੇ ਜਾਂਦਾ।
ਹਾਂਜੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਗੱਲ ਕੀਤੀ ਆ ਕਿ ਗੁਰੂ ਕੀ ਰਸੋਈ ਦੀਆਂ ਸੇਵਾਵਾਂ ਦੀ, ਜਿਹੜੀ ਟਿਫਨਾਂ ਦੀ ਸੇਵਾ ਹੈ, ਜੇ ਮੈਂ ਉਹਦੀ ਗੱਲ ਕਰਾਂ, ਲਗਭਗ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਉਹ ਸੇਵਾ ਚੱਲਦੀ ਪਈ ਆ, ਜਿਸ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹਾ ਕਰੀਬ ਕਰੀਬ ਜਿਹੜਾ ਪੂਰਾ ਹੀ ਕਵਰ ਕੀਤਾ ਜਾ ਰਿਹਾ, ਤੇ ਆਦਮਪੁਰ ਵਾਲੀ ਸਾਈਡ ਤੇ ਗੱਲ ਕਰ ਲਈਏ ਜਿੱਥੇ ਜਲੰਧਰ ਜ਼ਿਲ੍ਹੇ ਦੇ ਪਿੰਡ ਜਿਹੜੇ ਆ ਉਹ ਕਵਰ ਕੀਤੇ ਜਾ ਰਹੇ ਆ, ਤੇ ਫਗਵਾੜੇ ਵਾਲੀ ਸਾਈਡ ਨੂੰ ਗੱਲ ਕਰ ਲਈਏ ਕਪੂਰਥਲਾ ਜ਼ਿਲ੍ਹਾ ਜ਼ਿਲ੍ਹਾ ਹੈ ਜਿਹੜਾ ਉਹ ਕਵਰ ਕੀਤਾ ਜਾ ਰਿਹਾ, ਤੇ ਉਸ ਦੇ ਨਾਲ ਨਵਾਂ ਸ਼ਹਿਰ ਜ਼ਿਲ੍ਹਾ ਉਹ ਵੀ ਲਗਭਗ ਜਿਹੜਾ ਪੂਰਾ ਹੀ ਕਵਰ ਕੀਤਾ ਜਾ ਰਿਹਾ। ਤੇ ਇਹ ਸਾਰੀਆਂ ਹੀ ਸੇਵਾਵਾਂ ਜਿਹੜੀਆਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੱਲ ਰਹੀਆਂ, ਤੇ ਉੱਥੇ ਹੀ ਇਹਨਾਂ ਸਾਰੀਆਂ ਸੇਵਾਵਾਂ ਦੇ ਨਾਲ ਨਾਲ ਜਿਵੇਂ ਗੁਰੂ ਸਾਹਿਬ ਕਿਰਪਾ ਕਰਦੇ ਜਾ ਰਹੇ ਆ ਤੇ ਹੋਰ ਸੇਵਾਵਾਂ ਵੀ ਐਡ ਹੁੰਦੀਆਂ ਜਾ ਰਹੀਆਂ। ਜਿੱਥੇ ਹੁਣ ਪਿਛਲੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੋਂ ਸਟਾਰਟ ਕੀਤੀ ਗਈ ਹੈ ਡਿਸਪੈਂਸਰੀ ਦੀ ਸੇਵਾ, ਜਿਸ ਦੇ ਵਿੱਚ ਇਲਾਕੇ ਤੋਂ ਦੂਰ ਦੁਰਾਡੇ ਸੰਗਤਾਂ ਆ ਕੇ ਜਿਹੜੀ ਉਸ ਸੇਵਾ ਦਾ ਵੀ ਲਾਭ ਉਠਾਉਂਦੀਆਂ, ਜਿਸ ਦੇ ਵਿੱਚ ਬਿਲਕੁਲ ਨਿਸ਼ਕਾਮ ਬਿਲਕੁਲ ਫ੍ਰੀ ਜਿਹੜੀ ਆ ਉਹ ਓ ਪੀ ਡੀ ਵੀ ਕੀਤੀ ਜਾਂਦੀ ਆ ਤੇ ਜੋ ਦਵਾਈਆਂ ਵੀ ਆ ਉਹ ਸਾਰੀਆਂ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ। ਤੇ ਉਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਨਾਲ ਆਸ਼ਰਮ ਦੀ, ਜਿਹੜੇ ਤਾਂ ਕੁਛ ਵੀਰ ਆ ਜਾਂ ਬਜ਼ੁਰਗ ਆ ਜਿਨ੍ਹਾਂ ਕੋਲ ਰਹਿਣ ਦਾ ਟਿਕਾਣਾ ਹੈਗਾ ਆ ਪਰ ਉਹ ਆਪਣਾ ਖਾਣਾ ਬਣਾ ਨਹੀਂ ਸਕਦੇ, ਉਹਨਾਂ ਨੂੰ ਤਾਂ ਜਿਹੜਾ ਖਾਣਾ ਆ ਬਣਾ ਕੇ ਪੈਕ ਕਰਕੇ ਉਹਨਾਂ ਦੇ ਘਰੋਂ ਘਰੀ ਪਹੁੰਚਦਾ ਕਰ ਦਿੱਤਾ ਜਾਂਦਾ। ਪਰ ਕੁਛ ਸਾਨੂੰ ਇਹੋ ਜਿਹਾ ਵੀ ਵੀ ਮਿਲ ਜਾਂਦੇ ਆ ਸਰੀਰ ਜਿਨ੍ਹਾਂ ਨੂੰ ਹੁਣ ਸੰਭਾਲਣ ਦੀ ਵੀ ਲੋੜ ਆ, ਨਾ ਤਾਂ ਉਹਨਾਂ ਦਾ ਕੋਈ ਆਸਰਾ ਰਿਹਾ ਤੇ ਨਾ ਉਹਨਾਂ ਨੂੰ ਪਰਿਵਾਰਾਂ ਦੇ ਵਿੱਚ ਕੋਈ ਸੰਭਾਲਣ ਵਾਲਾ ਆ, ਜਾਂ ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਆ, ਜਾਂ ਕੋਈ ਮੈਂਟਲੀ ਅਪਸੈਟ ਆ, ਜਾਂ ਕੋਈ ਰੋਡ ਦੇ ਉੱਤੇ ਐਸੇ ਤਰ੍ਹਾਂ ਘੁੰਮ ਰਿਹਾ ਜਿਹਦਾ ਕੋਈ ਪਰਿਵਾਰਕ ਮੈਂਬਰ ਜਾਂ ਕੋਈ ਆਸਰਾ ਨਹੀਂ ਹੈਗਾ, ਤੇ ਉਹਨਾਂ ਉਹਨਾਂ ਦੇ ਲਈ ਆਸ਼ਰਮ ਦੀ ਵੀ ਸੇਵਾ ਕੀਤੀ ਜਾ ਰਹੀ ਹੈ। ਤੇ ਉਹਦੇ ਵਿੱਚ ਲਗਭਗ ਸੌ ਤੋਂ ਪਲੱਸ ਪ੍ਰਾਣੀ ਜਿਹੜੇ ਆ ਜੀ ਵਿੱਚ ਸਾਡੇ ਵੀਰ ਬਜ਼ੁਰਗ ਤੇ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਉਹ ਉਹ ਵਿੱਚ ਆਸ਼ਰਮ ਦੇ ਵਿੱਚ ਰਹਿ ਰਹੀਆਂ। ਤੇ ਉਸੇ ਦੇ ਨਾਲ ਜੇ ਮੈਂ ਗੱਲ ਕਰਾਂ ਬਈ ਇੱਕ ਸੇਵਾ ਚੱਲਦੀ ਆ ਬੱਚੀਆਂ ਦੇ ਆਨੰਦ ਕਾਰਜਾਂ ਦੀ, ਜਿਹੜੀਆਂ ਬੱਚੀਆਂ ਸਾਡੀਆਂ ਜ਼ਰੂਰਤਮੰਦ ਪਰਿਵਾਰਾਂ ਦੇ ਵਿੱਚੋਂ ਆ, ਭਾਵ ਜਿਨ੍ਹਾਂ ਦੇ ਫਾਦਰ ਦੀ ਡੈਥ ਹੋ ਗਈ ਆ ਜਾਂ ਮਤਲਬ ਕਿ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਕੋਈ ਕਮਾਉਣੇ ਵਾਲਾ ਨਹੀਂ ਰਿਹਾ, ਤੇ ਬੱਚੀ ਦੇ ਆਨੰਦ ਕਾਰਜਾਂ ਦੀ ਆ ਉਹ ਸੇਵਾ ਜਿਹੜੀਆਂ ਉਹ ਵੀ ਬਿਲਕੁਲ ਨਿਸ਼ਕਾਮ ਤਾਂ ਚਲੋ ਹੈਗੀਆਂ ਹੀ ਹੈਗੀਆਂ, ਉਸ ਦੇ ਨਾਲ ਬਿਲਕੁਲ ਗੁਪਤ ਵੀ ਚੱਲਦੀਆਂ। ਉਹਨਾਂ ਦੀ ਸਾਡੇ ਸੋਸ਼ਲ ਮੀਡੀਆ ਦੇ ਉੱਤੇ ਵੀ ਕੋਈ ਵੀ ਨਾ ਪੋਸਟ ਨਾ ਵੀਡੀਓ ਉਹ ਆਪਾਂ ਉਹ ਪਰਿਵਾਰਾਂ ਦੀ ਨਹੀਂ ਪਾਉਂਦੇ, ਉਹ ਵੀ ਚੱਲਦੇ। ਉਸ ਦੇ ਨਾਲ ਜਿਵੇਂ ਜਿਵੇਂ ਗੁਰੂ ਸਾਹਿਬ ਕਿਰਪਾ ਕਰਦੇ ਜਾਂਦੇ ਆ, ਕੋਈ ਮਕਾਨਾਂ ਦੀ ਸੇਵਾ, ਕਿਸੇ ਦਾ ਮਕਾਨ ਡਿੱਗ ਪਿਆ ਜਾਂ ਪਿੱਛੇ ਹੁਣ ਹੜ੍ਹਾਂ ਦੇ ਵਿੱਚ ਸੇਵਾਵਾਂ ਚੱਲਦੀਆਂ ਗਈਆਂ, ਸਿਲਾਈ ਸੈਂਟਰਾਂ ਦੀਆਂ ਸੇਵਾਵਾਂ ਹੋ ਗਈਆਂ, ਜਾਂ ਜਿਵੇਂ ਜਿਵੇਂ ਸਮੇਂ ਦੀ ਜੋ ਜ਼ਰੂਰਤ ਹੁੰਦੀ ਆ, ਜੋ ਜਿਵੇਂ ਮਹਾਰਾਜ ਹਿੰਮਤ ਬਖਸ਼ਦੇ ਆ ਜਾਂ ਹੁਕਮ ਲਾਉਂਦੇ ਆ, ਉਹ ਸੇਵਾਵਾਂ ਜਿਹੜੀਆਂ ਗੁਰੂ ਕੀ ਰਸੋਈ ਵੱਲੋਂ ਲਗਾਤਾਰ ਨਿਭਾਈਆਂ ਜਾਂਦੀਆਂ।
ਜੀ। ਜੇ ਦੱਸਣ ਲੱਗੀ ਲਿਸਟ ਮੈਨੂੰ ਲੱਗਦਾ ਹੋਰ ਲੰਬੀ ਹੋ ਜਾਣੀ। ਕੁਲਵੰਤ ਜੀ, ਇੱਕ ਵਾਰੀ ਪਹਿਲਾਂ ਇਸ ਪਾਸੇ ਦਿਖਾਈਏ, ਬੋਰਡ ਵੀ ਦਿਖਾਈਏ ਆਪਾਂ। ਕਿਰਪਾਲ ਜੀ, ਆਹ ਸਾਰੀਆਂ ਸੇਵਾਵਾਂ ਇਹਨਾਂ ਦੀਆਂ ਸਿਰਫ ਗੱਲਾਂ ਤੱਕ ਸੀਮਤ ਨਹੀਂ, ਲਵਾਰਸ ਮ੍ਰਿਤਕ ਸਰੀਰਾਂ ਦੀਆਂ ਅੰਤਮ ਰਸਮਾਂ ਜਿਹੜੀਆਂ ਕਰਦੇ ਨੇ, ਗੁਰੂ ਕੀ ਰਸੋਈ ਕੀਰਤਨ ਵਿਦਿਆਲਾ ਵੀ ਇਹ ਚਲਾਉਂਦੇ ਨੇ ਸਮੇਂ-ਸਮੇਂ ਤੇ, ਵਿਛੜੇ ਜਿਹੜੇ ਆ ਲੋਕ ਕੋਈ ਭਟਕੇ ਹੋਏ ਰਾਹਾਂ ਤੇ ਜਿਹੜੇ ਆ ਉਹਨਾਂ ਨੂੰ ਪਰਿਵਾਰ ਲੱਭ ਕੇ ਉਹਨਾਂ ਤੱਕ ਪਹੁੰਚਾਉਣਾ, ਵਿਛੜਿਆਂ ਨੂੰ ਪਰਿਵਾਰਾਂ ਦੇ ਨਾਲ ਮਿਲਾਇਆ ਵੀ ਹੈ, ਤਸਵੀਰਾਂ ਲੱਗੀਆਂ ਹੋਈਆਂ ਨੇ। ਇਸ ਦੇ ਨਾਲ ਹੀ ਜਿਹੜਾ ਇੱਥੇ ਹੈਗਾ ਬੱਚਿਆਂ ਦੇ ਗੁਰਮਤਿ ਮੁਕਾਬਲੇ, ਜਿਹੜੇ ਸਮੇਂ ਦੀ ਬਹੁਤ ਲੋੜ ਸੀ, ਬੱਚੇ ਜਿਹੜੇ ਆ ਗੁਰਸਿੱਖੀ ਤੋਂ ਦੂਰ ਹੋ ਰਹੇ ਸੀ ਜਾਂ ਆਪਣੇ ਇਤਿਹਾਸ ਤੋਂ ਟੁੱਟ ਰਹੇ ਸੀ, ਉਹ ਹੋ ਗਿਆ। ਬਹੁਤ ਸਾਰੀਆਂ ਹੋਰ ਸੇਵਾਵਾਂ ਜਿਹੜੀਆਂ ਤਮਾਮ ਇੱਥੇ ਬੱਚੀਆਂ ਜਿਹੜੀਆਂ ਹੈਗੀਆਂ ਲੋੜਵੰਦ ਪਰਿਵਾਰਾਂ ਦੀਆਂ ਜਾਂ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ, ਉਹਨਾਂ ਦੇ ਆਨੰਦ ਕਾਰਜ ਇੱਥੇ। ਉਹ ਵੀ ਕਹਿੰਦੇ ਵੀ ਕੁਲਵੰਤ ਜੀ ਸਾਨੂੰ ਪਤਾ ਲੱਗਾ ਵੀ ਖਾਨਾ ਪੂਰਤੀ ਵਾਲਾ ਨਹੀਂ ਵਿਆਹ, ਵਿਆਹ ਵਿਆਹ ਵਰਗਾ ਵਿਆਹ ਕਰੋ ਇੱਥੇ ਹੁੰਦਾ ਹੈ।
ਬਿਲਕੁਲ ਭਾਜੀ, ਅਸੀਂ ਉਹਨਾਂ ਨੂੰ ਆਪਣੀਆਂ ਭੈਣਾਂ ਸਮਝ ਕੇ ਜਿਵੇਂ ਅਸੀਂ ਆਪਣੀਆਂ ਭੈਣਾਂ ਦੇ ਕਰਦੇ ਹਾਂ ਉਸੇ ਤਰ੍ਹਾਂ ਕਰਦੇ ਹਾਂ। ਤੇ ਬਾਕੀ ਤੁਸੀਂ ਗੱਲ ਕੀਤੀ ਸੀ ਗੁਰਮਤਿ ਮੁਕਾਬਲਿਆਂ ਦੀ, ਕਿਉਂਕਿ ਇਹ ਵੀ ਇੱਕ ਸਾਨੂੰ ਲੱਗਦਾ ਕਿ ਸਮੇਂ ਦੀ ਬੜੀ ਵੱਡੀ ਜ਼ਰੂਰਤ ਪੈ ਗਈ ਆ। ਸਾਨੂੰ ਇਸ ਟਾਈਮ ਜਿਹੜੇ ਸਾਡੇ ਪੰਜਾਬ ਦੇ ਵਿੱਚ ਇੱਕ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਚੱਲ ਪਿਆ ਹੈ ਨਾ, ਉਹਦੇ ਸਾਡੀ ਪੰਜਾਬ ਦੀ ਜਿਹੜੀ ਜਵਾਨੀ ਆ ਉਹਨੇ ਬਿਲਕੁਲ ਉਹਨੂੰ ਖਾ ਗਈ ਆ ਤੇ ਬੜੇ ਬੁਰੇ ਹਾਲਾਤ ਜਿਹੜੇ ਹੋ ਰਹੇ, ਜਿਹਦੇ ਨਾਲ ਬਜ਼ੁਰਗ ਸਾਡੇ ਜਿਹੜੇ ਆ ਆਸ਼ਰਮਾਂ ਦੀ ਵੀ ਜ਼ਿਆਦਾ ਜ਼ਰੂਰਤ ਬਾਈ। ਅਸੀਂ ਇਹ ਸੋਚਦੇ ਹਾਂ ਕਿਉਂ ਪਈ ਆ ਕਿ ਜਾਂ ਤਾਂ ਬੱਚੇ ਨਸ਼ਿਆਂ 'ਚ ਪੈ ਗਏ, ਉਹ ਮੁੱਕ ਗਏ, ਬਜ਼ੁਰਗ ਰੋਲਣ ਲੱਗ ਪਏ, ਜਾਂ ਕਈ ਨਸ਼ਿਆਂ ਦੇ ਵਿੱਚ ਪੈ ਗਏ ਉਹਦੀ ਔਲਾਦ ਨਹੀਂ ਹੁੰਦੀ। ਆਪਣੇ ਕੋਲੇ ਵੀਰ ਬੈਠਾ ਆ ਇਹ ਵੀਰ ਦੋ ਐਗਜ਼ਾਮਪਲਾਂ ਇਹਦੇ ਤੋਂ ਮਿਲਦੀਆਂ।
ਜੀ,
ਇਹ ਵੀਰ ਕਿਸੇ ਸਮੇਂ ਮਾੜੀ ਸੰਗਤ ਵਿੱਚ ਪੈ ਗਿਆ ਸੀ, ਨਸ਼ੇ 'ਚ ਪੈ ਗਿਆ ਸੀਗਾ, ਤੇ ਇਹਦੇ ਜੇ ਤੁਸੀਂ ਅੱਜ ਤੋਂ ਡੇਢ ਸਾਲ ਪਹਿਲਾਂ ਲੈ ਕੇ ਆਏ ਸੀ, ਉਦਣ ਦੇ ਤੁਸੀਂ ਹਾਲਾਤ ਦੇਖੋਗੇ, ਇਹਦੇ ਢਿੱਡ ਦੇ ਵਿੱਚ ਬਾਈ ਇਹਦੀ ਰੀੜ੍ਹ ਦੀ ਹੱਡੀ ਦਿਸਦੀ ਸੀ, ਇਹ ਹਾਲਾਤ ਸੀਗੇ। ਲੱਤਾਂ ਦੋਨੇ ਬਿਲਕੁਲ ਗਲ ਗਈਆਂ ਸੀਗੀਆਂ ਤੇ ਰਿਸਦੀਆਂ ਸੀਗੀਆਂ।
ਤੇ ਸਮੈਲ ਇੰਨੀ ਭੈੜੀ ਆਉਂਦੀ ਸੀ, ਆਂਢ ਗੁਆਂਢ ਜਾਣੀ ਕਿ ਕਹਿੰਦੇ ਸੀ ਕਿ ਅਸੀਂ ਆਪਣੇ ਕੋਠਿਆਂ ਦੇ ਉੱਤੇ ਵੀ ਚੜ੍ਹ ਨਹੀਂ ਸਕਦੇ ਸੀਗੇ। ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਤੁਸੀਂ ਦੇਖੋ, ਚਲੋ ਇੱਕ ਲੱਤ ਜ਼ਰੂਰ ਕੱਟਣੀ ਪਈ ਆ। ਅੱਜ ਸਾਡਾ ਜਿੰਨਾ ਇੱਥੇ ਪੇਪਰ ਵਰਕ ਆ, ਇਹ ਸਾਰਾ ਗੇਟ ਦੇ ਉੱਤੇ ਵੀਰ ਸਾਡਾ ਇਹ ਸਾਰਾ ਪੇਪਰ ਵਰਕ ਕਰਦਾ। ਸਾਰੇ ਕੰਮਾਂ ਦੇ ਵਿੱਚ ਸਵੇਰ ਨੂੰ ਓਪੀਡੀਆਂ ਹੁੰਦੀਆਂ, ਪੇਸ਼ੈਂਟਾਂ ਦਾ ਆਉਣਾ, ਉਹਨਾਂ ਦੀ ਪਰਚੀਆਂ ਬਣਾਉਣੀਆਂ ਕਰਨਾ, ਉਹ ਸਾਰੀ ਜ਼ਿੰਮੇਵਾਰੀ ਇਹਦੇ ਤੇ ਪਈ ਆ। ਉਹਦੇ ਨਾਲ ਦੋ ਰੀਜ਼ਨ ਹੋ ਜਾਂਦੇ ਆ, ਇੱਕ ਤਾਂ ਜੋ ਬਿਜ਼ੀ ਹੋ ਗਿਆ, ਇਹਦਾ ਮਾਈਂਡ ਹੋਰ ਪਾਸੇ ਡਿਵਰਟ ਹੋ ਗਿਆ, ਨਹੀਂ ਤਾਂ ਕਿਤੇ ਨਾ ਕਿਤੇ ਇਹਦੀ ਸੁਰਤ ਉੱਧਰ ਲੱਗੀ ਹੋਈ ਸੀਗੀ। ਤੇ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਕਿ ਬੱਚਿਆਂ ਨੂੰ ਆਪਾਂ ਨਸ਼ੇ ਤੋਂ ਕਿੱਦਾਂ ਕਰੀਏ ਨਾ, ਤੇ ਸਾਨੂੰ ਸਭ ਤੋਂ ਵਧੀਆ ਪਲੇਟਫਾਰਮ ਲੱਗਾ ਕਿ ਬੱਚਿਆਂ ਨੂੰ ਆਪਾਂ ਗੁਰਬਾਣੀ ਦੇ ਨਾਲ ਜੋੜ ਲਈਏ। ਉਹ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜੇ ਚੜ੍ਹਦੀ ਕਲਾ ਵਾਲੇ ਮੁਕਾਬਲੇ ਜਿਹੜੇ ਤੀਸਰੇ ਗੁਰੂ ਦੇ ਮੁਕਾਬਲੇ ਇੱਥੇ ਹੋਏ ਆ, ਤੇ ਲਗਭਗ ਪੂਰੇ ਪੰਜਾਬ ਦੇ ਵਿੱਚੋਂ ਹੀ ਜਿਹੜੇ ਬੱਚਿਆਂ ਨੇ ਪਾਰਟੀਸਪੇਟ ਲਿਆ, ਭਾਗ ਕੀਤਾ ਲਿਆ, ਜਿਹਦੇ ਵਿੱਚ ਤੇ ਲੱਖਾਂ ਦੇ ਇਨਾਮ ਪੰਜ ਪੰਜ ਲੱਖ ਤੱਕ ਦੇ ਜਿਹੜੇ ਪ੍ਰਾਈਜ਼ ਉਹਦੇ ਵਿੱਚ ਰੱਖੇ ਹੋਏ ਸੀ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜਾ ਵਧੀਆ ਰਿਸਪੌਂਸ ਰਿਹਾ। ਅੱਜ ਤੁਹਾਨੂੰ ਆਪਾਂ ਗੁਰੂ ਕੀ
ਬਾਈ ਜੀ ਉਹਨਾਂ ਨਾਲ ਇੱਕ ਵਾਰੀ ਜ਼ਰੂਰ ਗੱਲ ਕਰਨੀ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਨੇ ਦੱਸਿਆ ਵੀ ਕੁਲਵੰਤ ਜੀ ਨੇ ਵੀ ਤੁਹਾਡੇ ਹਾਲਾਤ ਬੜੇ ਜਿਹੜੇ ਆ ਉਹ ਦੇਖਣ ਯੋਗ ਵੀ ਨਹੀਂ ਸੀ ਤੇ ਸਹਿਣ ਯੋਗ ਵੀ ਨਹੀਂ ਸੀ। ਇੱਕ ਸਮਾਂ ਇੱਦਾਂ ਦਾ ਆ ਗਿਆ, ਸਾਰਿਆਂ ਨੇ ਸਾਥ ਛੱਡ ਦਿੱਤਾ ਹੋਣਾ ਦੱਸਿਆ ਉਹਨਾਂ ਨੇ। ਤੇ ਉਸ ਵੇਲੇ ਕੀ ਭਾਵਨਾਵਾਂ ਸੀ, ਦਿਲ ਦਿਮਾਗ 'ਚ ਕੀ ਉਸ ਵੇਲੇ ਸੋਚ ਉਪਜਦੀ ਸੀਗੀ ਤੇ ਹੁਣ ਕਿਹੋ ਜਿਹਾ ਮਹਿਸੂਸ ਕਰਦੇ ਹੋ ਇਸ ਸਥਾਨ ਤੇ ਪਹੁੰਚ ਕੇ?
ਬਹੁਤ ਔਖਾ, ਪਹਿਲਾਂ ਤਾਂ ਪਤਾ ਨਹੀਂ ਲੱਗਦਾ ਜੀ, ਆਪਣੇ ਬਾਰੇ ਸੋਚਿਆ ਨਹੀਂ ਸੀ ਇੱਦਾਂ ਵੀ ਹੋ ਸਕਦਾ ਹੈ। ਯਾਨੀ ਕਿ ਇੱਥੇ ਉਹ ਭਾਈ ਉਹਨਾਂ ਸਾਰਿਆਂ ਨਾਲ ਰਲ ਕੇ ਜਦੋਂ ਇਹਨਾਂ ਨੇ ਬਿਜ਼ੀ ਜਿਹਾ ਕੀਤਾ ਦਿਮਾਗ, ਇੱਦਾਂ ਸੋਚਣੀ ਤੇ ਦੂਰ ਹੀ ਹੋ ਗਏ ਜਾਣੀ ਕਿ।
ਉਹ ਉਸ ਵੇਲੇ ਤਾਂ ਬਿਲਕੁਲ ਜ਼ਿੰਦਗੀ ਦੀ ਆਸ ਖਤਮ ਹੋ ਗਈ ਹੋਣੀ ਆ ਵੀ ਹੁਣ ਵੀ ਐਂਡ ਆ ਜ਼ਿੰਦਗੀ ਦਾ। ਪਰ ਭਾਜੀ ਹੁਣੀ ਕੁਲਵੰਤ ਜੀ ਨੇ ਤੁਹਾਨੂੰ ਫਿਰ ਜਿੱਦਾਂ ਜਿੱਦਾਂ ਇੱਥੇ ਆਏ ਆ ਜਾਂ ਕਿੱਦਾਂ, ਹੁਣ ਤਾਂ ਸੋਹਣਾ ਲੱਗਦਾ, ਵਧੀਆ ਲੱਗਦਾ, ਦਮਾਲਾ ਵੀ ਸਜਾ ਲਿਆ, ਸਿੰਘ ਵੀ ਸਜ ਗਏ ਹੋ।
ਹਾਂਜੀ ਹਾਂਜੀ, ਹੁਣ ਸਿੰਘ ਸੱਜ ਗਏ। ਹਾਂਜੀ, ਬਹੁਤ ਹੀ ਸੋਹਣਾ ਲੱਗਦਾ, ਵਧੀਆ ਲੱਗਦਾ ਜੀ।
ਹੂੰ ਮਨ ਵੀ ਲੱਗਾ ਰਹਿੰਦਾ, ਰੂਹ ਨੂੰ ਵੀ ਸ਼ਾਂਤੀ ਮਿਲਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੂਰਾ ਮਨ ਹੈ, ਵਧੀਆ ਖੁਸ਼ ਹੈ ਜੀ।
ਹੂੰ ਜੀ। ਤੇ ਭਾਜੀ ਆਪਾਂ ਦਿਖਾਉਣ ਲੱਗੇ ਸੀਗੇ ਆਪਣੇ ਰਸੋਈ। ਕੁਲਵੰਤ ਜੀ
ਆਪਣਾ ਜਦੋਂ ਐਂਟਰੀ ਤੋਂ ਹੁੰਦੇ ਆ
ਆ ਜਾਓ। ਕੁਲਵੰਤ ਜੀ, ਤੁਸੀਂ ਥੋੜ੍ਹਾ ਜਿਹਾ ਅੱਗੇ ਮੋਰਚਾ ਸੰਭਾਲ ਲਿਓ ਤਾਂ ਕਿ ਅਸੀਂ ਬਾਈ ਜੀ ਉਹਨਾਂ ਨੂੰ ਦਿਖਾਉਂਦੇ ਰਹੀਏ। ਜੀ
ਜੀ, ਇਹ ਆਪਣਾ ਭਾਜੀ ਇੱਧਰਲੀ ਸਾਈਡ ਹੈਗਾ ਓਪੀਡੀ ਏਰੀਆ, ਜਿੱਥੇ ਡਾਕਟਰ ਸਾਹਿਬ ਬਹਿੰਦੇ ਆ। ਇਹ ਡਾਕਟਰ ਪਰਵਿੰਦਰ ਸਿੰਘ ਜੀ ਸੂਦ ਜਿਹੜੇ ਜਨਰਲ ਓਪੀਡੀ ਦੇਖਦੇ ਆ, ਇਹ ਡਬਲਯੂ ਐਚ ਓ ਚੋਂ ਐਸ ਐਮ ਓ ਆਏ ਹੋਏ ਆ।
ਜੀ ਠੀਕ ਹੈ ਜੀ।
ਇਹ ਹਰ ਰੋਜ਼ ਮੰਡੇ ਤੋਂ ਸੈਚਰਡੇ ਸਵੇਰ ਨੂੰ ਨੌ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦੋ ਘੰਟੇ ਓਪੀਡੀ ਦੇਖਦੇ ਆ। ਅੱਖਾਂ ਵਾਲੇ ਡਾਕਟਰ ਮਨਜੋਤ ਸਿੰਘ ਜੀ, ਉਹ ਆਉਂਦੇ ਆ ਹਰੇਕ ਵੀਰਵਾਰ ਨੂੰ, ਉਹ ਵੀ ਨੌ ਤੋਂ ਗਿਆਰਾਂ ਦੋ ਘੰਟੇ ਜਿਹੜੀ ਅੱਖਾਂ ਦੀ ਓਪੀਡੀ ਆ ਉਹ ਦੇਖਦੇ ਆ। ਤੇ ਜਿਹੜੀ ਦਵਾਈ ਆ ਉਹ ਬਿਲਕੁਲ ਸਾਰੀ ਫ੍ਰੀ ਦਿੱਤੀ ਜਾਂਦੀ ਆ।
ਗੇਟ ਤੋਂ ਯਾਨੀ ਕਿ ਜਿੱਦਾਂ ਹੀ ਐਂਟਰੀ ਹੋਣੀ ਆ ਤੇ ਸੇਵਾਵਾਂ ਗੇਟ ਤੋਂ ਹੀ ਸ਼ੁਰੂ ਹੋ ਗਈਆਂ।
ਗੇਟ ਤੋਂ ਸਟਾਰਟ ਹੋ ਜਾਂਦੀ ਆ ਗੁਰੂ ਸਾਹਿਬ।
ਠੀਕ ਹੈ ਜੀ। ਡਿਸਪੈਂਸਰੀ ਵੀ ਦੱਸਿਆ ਇਹਨਾਂ ਨੇ ਕਿ ਐਸ ਐਮ ਓ ਜਿਹੜੇ ਡਬਲਯੂ ਐਚ ਓ ਨਾਲ ਜਿਹੜੇ ਜੁੜੇ ਰਹੇ ਡਾਕਟਰ ਇਹ, ਤੇ ਡਿਸਪੈਂਸਰੀ ਵੀ ਆ, ਮੁਫਤ ਇਲਾਜ, ਮੁਫਤ ਦਵਾਈਆਂ, ਸਾਰਾ ਕੁਝ ਮੁਫਤ। ਇਹ ਹੈਗੀ ਰਸੋਈ ਜੀ। ਤੇ ਹੁਣ ਆਪਾਂ ਰਸੋਈ 'ਚ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤੇ ਦੇਖਦੇ ਹਾਂ ਕਿ ਕਿਹੋ ਜਿਹਾ ਅੰਦਰ ਮਾਹੌਲ ਹੈਗਾ। ਜੀ ਇਹ ਰਸੋਈ ਤਾਂ ਬਹੁਤ ਸਾਡੀ ਉਮੀਦ ਤੋਂ ਵੀ ਬਹੁਤ ਸੋਚ ਤੋਂ ਪਰੇ ਆ ਜੀ ਇਹ।
ਬਿਲਕੁਲ ਭਾਜੀ, ਇਹ ਆਪਣਾ ਸਾਰਾ ਜਿਹੜਾ ਕਿਚਨ ਏਰੀਆ ਆ, ਉਹ ਸਾਰਾ ਏਰੀਆ ਜਿੱਥੇ ਆ ਉੱਧਰ ਜਿਹੜੀਆਂ ਦਾਲਾਂ ਸਬਜ਼ੀਆਂ ਬਣਦੀਆਂ ਆ। ਇੱਥੇ ਬੈਕ ਸਾਈਡ ਤੇ ਥੋੜ੍ਹੀ ਜਗ੍ਹਾ ਆ, ਤੇ ਉੱਥੇ ਵਿੱਚ ਇਹਨਾਂ ਦੇ ਜੋ ਸਾਡਾ ਇੱਕ ਤਾਂ ਸਟੋਰ ਬਣਾ ਰਹੇ ਆ ਨਾ, ਕਿਉਂਕਿ ਜਿਹੜਾ ਵਾਧੂ ਸਾਡਾ ਜਿੰਨਾ ਵੀ ਸਮਾਨ ਆ ਉਹ ਸਟੋਰ ਦੇ ਵਿੱਚ ਉੱਥੇ ਚਲੇ ਜਾਊਗਾ। ਤੇ ਹੋਰ ਉਸ ਦੇ ਨਾਲ ਅਸੀਂ ਦੇ ਅਸਲ 'ਚ ਅਸੀਂ ਦੇਖਦੇ ਪਏ ਕਿ ਸਾਨੂੰ ਕੋਈ ਸੱਜੇ ਖੱਬੇ ਥੋੜ੍ਹੀ ਜਗ੍ਹਾ ਮਿਲ ਜਾਵੇ, ਉੱਥੇ ਅਸੀਂ ਇਹ ਬਣਾਵਾਂਗੇ। ਤੇ ਉਹਦੇ ਨਾਲ ਹੀ ਇੱਕ ਪਲਾਨ ਚੱਲਦਾ ਪਿਆ ਡਾਇਲਸਿਸ ਮਸ਼ੀਨਾਂ ਦਾ, ਤੇ ਜਿਹੜੀ ਜਿੱਥੇ ਬਿਲਕੁਲ ਫ੍ਰੀ ਜਿਹੜੀ ਡਾਇਲਸਿਸ ਕੀਤੀ ਜਾਊਗੀ, ਕੋਈ ਛੋਟਾ ਹਸਪੀਟਲ ਇਹ ਉਹ ਸਾਰੀਆਂ ਪਲੈਨਿੰਗਾਂ ਤਾਂ ਚੱਲਦੀਆਂ ਪਈ। ਥੋੜ੍ਹੀ ਸਾਨੂੰ ਜਿਹੜੀ ਮੇਨ ਤੰਗੀ ਆ ਰਹੀ ਹੈ ਜਗ੍ਹਾ ਦੀ, ਸਾਡੇ ਕੋਲ ਜਗ੍ਹਾ ਥੋੜ੍ਹੀ ਘੱਟ ਆ। ਅਸੀਂ ਸੱਜੇ ਖੱਬੇ ਦੇਖਦੇ, ਜੇ ਕਿਤੇ ਮਹਾਰਾਜ ਕਿਰਪਾ ਕਰਨ ਸਾਨੂੰ ਥੋੜ੍ਹੀ ਬਹੁਤੀ ਜਗ੍ਹਾ ਕਿਤੇ ਸਾਡੀ ਬਣ ਗਈ ਤੇ ਫਿਰ ਉੱਥੇ ਦੀ ਜਲਦੀ ਜਿਹੜਾ ਡਾਇਲਸਿਸ ਮਸ਼ੀਨਾਂ ਦਾ ਤੇ ਛੋਟਾ ਹਸਪੀਟਲ ਤੇ ਨਾਲ ਜਾਨਵਰਾਂ ਦਾ ਵੀ ਜਲਦੀ ਸ਼ੁਰੂ ਹੋ ਜਾਣਾ ਭਾਜੀ ਉਹ। ਤੇ ਫਿਲਹਾਲ ਆਹ ਜਿਹੜੀ ਆਹ ਬਿਲਡਿੰਗ ਦਾ ਤਾਂ ਤਕਰੀਬਨ ਦਸ ਪੰਦਰਾਂ ਦਿਨ ਤੱਕ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸ਼ੁਰੂ ਹੋਣ ਜਾ ਜਾ ਰਿਹਾ, ਨਕਸ਼ਾ ਨੁਕਸ਼ਾ ਤਿਆਰ ਹੋ ਗਿਆ ਜੀ ਇਹਦਾ।
ਜੀ
ਜੇ ਇੱਥੋਂ ਦਸੂਹੇ ਤੱਕ ਦੀ ਗੱਲ ਕਰੀਏ, ਲਗਭਗ ਸੱਠ ਸੱਤਰ ਕਿਲੋਮੀਟਰ ਦਾ ਜਿਹੜਾ ਇੱਕ ਪਾਸੇ ਨੂੰ ਰੋਡ ਪਿੰਡ ਤੈਅ ਕਰਕੇ ਜਾਂਦੇ ਆ। ਜੇ ਆਪਾਂ ਇੱਕ ਪਿੰਡ ਦੇ ਵਿੱਚ ਲਗਭਗ ਜਿਹੜੇ ਸਹੀ ਕੇਸ ਹੈ, ਜੈਨੂਅਨ ਕੇਸ ਆ, ਉਹ ਤਿੰਨ ਜਾਂ ਚਾਰ ਹੀ ਹੁੰਦੇ ਆ ਸਹੀ ਜਿਹੜੇ ਹੁੰਦੇ ਆ ਨਾ। ਤੇ ਜੇ ਆਪਾਂ ਉਹ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਪ੍ਰਬੰਧ ਕਰ ਲਈਏ ਕਿ ਉਹਨਾਂ ਤੱਕ ਖਾਣਾ ਪਹੁੰਚਦਾ ਹੋ ਜਾਵੇ, ਨਾਲ ਦਵਾਈਆਂ ਦਾ ਹੋ ਜਾਵੇ, ਤੇ ਉਹ ਕੋਈ ਬਹੁਤਾ ਫਿਰ ਔਖਾ ਵੀ ਨਹੀਂ ਹੁੰਦਾ, ਕਿਉਂਕਿ ਇੱਕ ਪਿੰਡ ਦੇ ਵਿੱਚ ਦਸ ਵੀਹ ਪਰਿਵਾਰ ਇੱਦਾਂ ਦੇ ਨਿਕਲ ਵੀ ਆਏ ਦਵਾਈਆਂ ਵਾਲੇ, ਤੇ ਉਹ ਐਨ ਆਰ ਆਈ ਦੇ ਸਹਿਯੋਗ ਨਾਲ ਵਧੀਆ ਹੋ ਸਕਦਾ। ਪਰ ਅਸਲ 'ਚ ਮੈਂ ਇਹ ਵੀ ਦੇਖਦਾ ਹੁੰਦਾ ਭਾਜੀ, ਐਨ ਆਰ ਆਈ ਸਾਡੇ ਵੀਰ ਭੈਣਾਂ ਜਿਹੜੇ ਉਹ ਕਰਨਾ ਵੀ ਚਾਹੁੰਦੇ ਆ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਪਿੱਛੇ ਸਪੋਰਟ ਨਹੀਂ ਮਿਲਦੀ। ਤੇ ਜੇ ਸਾਡੇ ਇਲਾਕੇ ਦੀ ਇੱਥੇ ਗੱਲ ਕਰੀਏ, ਸਾਡਾ ਇਲਾਕਾ ਤਕਰੀਬਨ ਸਾਰਾ ਚਲੇ ਵੀ ਬਾਹਰ ਗਿਆ ਹੈ, ਪਿੰਡਾਂ ਦੇ ਪਿੰਡ ਜਿਹੜੇ ਖਾਲੀ ਹੋ ਗਏ ਆ, ਨੌਜਵਾਨ ਮੁੰਡੇ ਤਾਂ ਦੇਖਣ ਨੂੰ ਵੀ ਨਹੀਂ ਹੁਣ ਮਿਲਦੇ।
ਜੀ ਜੀ ਹੂੰ ਹੂੰ
ਨੌਜਵਾਨਾਂ ਦੀ ਗਿਣਤੀ ਇੰਨੀ ਘੱਟ ਗਈ ਆ ਕਿ ਸਾਰੇ ਬਾਹਰੇ ਚਲੇ ਗਏ ਆ। ਤੇ ਇਹ ਵੀ ਇੱਕ ਕਾਫੀ ਵੱਡਾ ਕਾਰਨ ਹੈ ਇਸ ਚੀਜ਼ ਦੇ ਲਈ ਜਿਹੜਾ ਬਣ ਰਿਹਾ। ਤੇ ਬਾਕੀ ਗੁਰੂ ਸਾਹਿਬ ਦੀ ਕਿਰਪਾ ਜੀ, ਉਹਨੀ ਆਪ ਹੀ ਕਰਵਾ ਦੇਣੀ ਸਾਰੇ।
ਯਾਨੀ ਲੋਕਾਂ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਆਪਣੇ ਪਿੰਡ ਸੰਭਾਲਣ ਦੀ ਲੋੜ ਹੈਗੀ ਆ, ਅਤੇ ਉਹ ਪਿੰਡ ਹੀ ਸੰਭਾਲਣ ਤਾਂ ਸ਼ਾਇਦ ਫਿਰ ਅਜਿਹੇ ਸਥਾਨਾਂ ਦੀ ਲੋੜ ਜਾਂ ਤਾਂ ਨਹੀਂ ਪਊਗੀ ਜਾਂ ਘੱਟ ਪਊਗੀ। ਹਰੇਕ ਪਿੰਡ 'ਚ ਦੋ, ਚਾਰ, ਪੰਜ, ਦਸ ਲੋੜਵੰਦ ਪਰਿਵਾਰ ਹੁੰਦੇ ਆ, ਅਤੇ ਜੇਕਰ ਉਹਨੂੰ ਪਿੰਡ ਦੇ ਵਸਨੀਕ, ਐਨ ਆਰ ਆਈ, ਮੁਲਾਜ਼ਮ ਜਾਂ ਜਿਹਨਾਂ ਦਾ ਗੁਜ਼ਾਰਾ ਚੰਗਾ ਸੰਭਾਲ ਲੈਣ, ਅਤੇ ਉਹਦੇ ਨਾਲ ਜਿਹੜੀ ਆ ਜ਼ਿੰਦਗੀ ਸੁਖਾਲੀ ਸਾਰਿਆਂ ਦੀ ਹੋ ਸਕਦੀ ਹੈ ਅਤੇ ਜ਼ਿੰਦਗੀ ਦਾ ਸਫ਼ਰ ਜਿਹੜਾ ਉਹ ਰਲ ਮਿਲ ਕੇ ਜਿਹੜਾ ਉਹ ਅੱਗੇ ਸੁਖਾਲਾ ਲੰਘ ਜਾਊਗਾ।
ਬਿਲਕੁਲ ਭਾਜੀ, ਜੇ ਆਪਾਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲੀ ਗੱਲ ਕਰਦੇ ਤਾਂ ਕਿਤੇ ਨਾ ਤਾਂ ਕੋਈ ਆਸ਼ਰਮ ਹੁੰਦੇ ਸੀਗੇ ਤੇ ਨਾ ਹੀ ਕੋਈ ਇਹੋ ਜਿਹੇ ਟਿਫਨਾਂ ਦੀ ਸੇਵਾਵਾਂ ਦੀ ਜ਼ਰੂਰਤ ਸੀ, ਪਰ ਇਹ ਹੁਣ ਸਮੇਂ ਦੀ ਜ਼ਰੂਰਤ ਬਣ ਗਈ ਆ, ਆਸ਼ਰਮ ਵੀ ਜ਼ਰੂਰਤ ਬਣ ਗਈ ਆ।
ਹੂੰ ਹੂੰ
ਤੇ ਇਹ ਸੇਵਾਵਾਂ ਤਾਂ ਚਲੋ ਹੈਗੀ, ਇਹ ਜਿਹੜੀ ਟਿਫਨ ਦੀ ਸੇਵਾ ਤਾਂ ਉਹਨਾਂ ਵਾਸਤੇ ਆ ਜਿਹੜੇ ਚੱਲ ਕੇ ਗੁਰਦੁਆਰਾ ਸਾਹਿਬ ਤੱਕ ਵੀ ਨਹੀਂ ਜਾ ਸਕਦੇ ਨਾ, ਉਹਨਾਂ ਵਾਸਤੇ ਆ। ਬਹੁਤ ਕੇਸ ਆ, ਜਦੋਂ ਸਟਾਰਟਿੰਗ ਵੇਲੇ ਜਦੋਂ ਸਟਾਰਟਿੰਗ ਕਰਨਾ ਸੀ, ਮੈਂ ਵੀ ਖੁਦ ਸੋਚਦਾ ਹੁੰਦਾ ਸੀ ਵੀ ਇੱਦਾਂ ਦੇ ਕੇਸ ਸਾਨੂੰ ਕਿੱਥੇ ਮਿਲਣੇ ਆ, ਪਰ ਜਦੋਂ ਇਸ ਲਾਈਨ ਦੇ ਵਿੱਚ ਆਪਾਂ ਤੁਰ ਪੈਂਦੇ ਆ ਤੇ ਹੁਣ ਇਲਾਕੇ ਦੇ ਵਿੱਚ ਪਤਾ ਲੱਗ ਸਾਨੂੰ ਪਿੰਡਾਂ ਦੇ ਵਿੱਚੋਂ ਲਗਾਤਾਰ ਕਾਲ ਆ ਜਾਂਦੀਆਂ, ਸਾਡੇ ਪਿੰਡ ਆਹ ਜ਼ਰੂਰਤ ਵਾ। ਬਹੁਤ ਵਿੱਚ ਫੇਕ ਵੀ ਹੁੰਦੀਆਂ ਕਿ ਬੱਚੇ ਕਹਿੰਦੇ ਰਹਿੰਦੇ ਜੀ ਕਿ ਹੁਣ ਤਿੰਨ ਤਿੰਨ ਚਾਰ ਚਾਰ ਨਿਆਣੇ ਹੈਗੇ ਆ, ਉਹ ਨਹੀਂ ਕਦੇ ਦੇ ਸਕਦੇ ਜੀ ਅਸੀਂ ਆਪਣੇ ਪੇ ਨੂੰ ਨਹੀਂ ਰੋਟੀ ਦੇ ਸਕਦੇ, ਆਪਣੀ ਮਾਂ ਨੂੰ ਦੇ ਸਕਦੇ, ਉਹ ਤਾਂ ਸਾਰੇ ਰਿਜੈਕਟ ਹੀ ਕੀਤੇ ਜਾਂਦੇ ਆ। ਤੇ ਬਿਲਕੁਲ ਪਹਿਲਾਂ ਅਸਲ 'ਚ ਇਹਦਾ ਪ੍ਰੋਸੈਸ ਵੀ ਭਾਜੀ ਚਾਰ ਪੰਜ ਦਿਨ ਦਾ ਹੈਗਾ ਆ ਟਿਫਨ ਦਾ, ਜੇ ਸਹੀ ਦੇਖੀਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਇੱਕ ਵੀ ਕਿਸੇ ਕਿਸੇ ਦਾ ਰੁਪਈਆ ਜਿਹੜਾ ਆ ਉਹ ਇੱਦਾਂ ਨਜਾਇਜ਼ ਜਾਵੇ ਨਾ। ਤੇ ਪਹਿਲਾਂ ਉਹਦਾ ਜਦੋਂ ਸਾਨੂੰ ਅੱਧੀ ਕੁ ਦਾ ਵੈਰੀਫਿਕੇਸ਼ਨ ਜਿਹੜੀ ਆ ਉਹਦੀ ਫੋਨ 'ਤੇ ਕਰ ਲਈ ਜਾਂਦੀ ਆ, ਪੁੱਛ ਲਿਆ ਜਾਂਦਾ ਪਰਿਵਾਰ ਦੇ ਹਾਲਾਤ, ਪਰਿਵਾਰ 'ਚ ਕੌਣ ਰਹਿੰਦਾ। ਉਸ ਤੋਂ ਬਾਅਦ ਅਗਲਾ ਉਹਦਾ ਸਟੈਪ ਆ ਜਾਂਦਾ ਇੱਕ ਪਰਫੋਰਮੇ ਦਾ, ਬਕਾਇਦਾ ਪਰਫੋਰਮਾ ਬਣਿਆ ਆ, ਉਹ ਭਰ ਕੇ ਪਿੰਡ ਤੋਂ ਪੰਚਾਇਤ ਤੋਂ ਸਾਈਨ ਹੋ ਕੇ ਆਉਂਦਾ, ਉਹ ਤੋਂ ਉਹਦੇ ਵਿੱਚ ਨਿਕਲ ਜਾਂਦਾ। ਫਿਰ ਉਸ ਤੋਂ ਬਾਅਦ ਸਾਡੀ ਟੀਮ, ਮੈਂ ਖੁਦ ਜਾਂ ਸਾਡੀ ਟੀਮ ਦਾ ਕੋਈ ਮੈਂਬਰ ਜਾ ਕੇ ਅਸੀਂ ਵੈਰੀਫਾਈ ਕਰਦੇ ਹਾਂ। ਜਦੋਂ ਇਹ ਸਾਰੇ ਪੂਰਾ ਹੋ ਜਾਂਦਾ, ਉਸ ਤੋਂ ਬਾਅਦ ਫਿਰ ਟਿਫਨ ਲੱਗ, ਜਦੋਂ ਇੱਕ ਵਾਰ ਟਿਫਨ ਜਾਣਾ ਸਟਾਰਟ ਹੋ ਗਿਆ ਫਿਰ ਲਗਾਤਾਰ ਜਾਂਦਾ ਆ। ਪਿੱਛੇ ਹੜ੍ਹ ਵੀ ਕਿੰਨੇ ਆ ਗਏ, ਸਾਡੇ ਇਲਾਕਾ ਜਿਹੜਾ ਚੋਆਂ ਦਾ ਇਲਾਕਾ, ਇੱਥੇ ਕਿੰਨਾ ਕਿੰਨਾ ਪਾਣੀ ਵੀ ਚੱਲਿਆ, ਪਰ ਫਿਰ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡੇ ਸੇਵਾਦਾਰਾਂ ਨੇ ਹਾਰ ਨਹੀਂ ਮੰਨੀ ਭਾਈ, ਤੁਰ ਤੁਰ ਕੇ ਅਸੀਂ ਮੋਢੇ ਮੋਢੇ ਤੱਕ ਪਾਣੀ ਵੀ ਆਉਣਾ, ਡੰਡੇ ਲਾ ਲਾ ਤੁਰ ਤੁਰ ਕੇ ਵੀ ਜਾ ਕੇ ਜਿਹੜੇ ਘਰਾਂ ਤੱਕ ਖਾਣਾ ਪਹੁੰਚਾ ਕੇ ਆਉਂਦੇ ਰਹੇ ਆ।
ਤੇ ਜਿਹੜਾ ਕੋਈ ਫੇਕ ਕਾਲਾਂ ਵੀ ਆ ਜਾਂਦੀਆਂ ਜਾਂ ਕੋਈ ਇੱਦਾਂ ਦੇ ਵੀ ਕੇਸ ਆਉਂਦੇ ਆ ਵੀ ਘਰ ਦੇ ਵਿੱਚ ਸਾਰਾ ਕੁਛ ਹੈਗਾ ਫਿਰ ਵੀ ਬਜ਼ੁਰਗਾਂ ਨੂੰ ਇੱਥੇ ਆ ਕੇ ਰਹਿਣਾ ਪੈ ਰਿਹਾ ਹੋਵੇ?
ਭਾਜੀ ਕੇਸ ਬਹੁਤ, ਜੇ ਤੁਸੀਂ ਯਕੀਨ ਕਰਿਓ ਦਿਹਾੜੀ ਦੇ ਜੇ ਪੰਜਾਹ ਫੋਨ ਆਉਂਦੇ ਤਾਂ ਉਹਦੇ ਵਿੱਚ ਲੱਗਣੇ ਵਾਲੇ ਚਾਰ ਪੰਜ ਟਿਫਨ ਹੀ ਹੁੰਦੇ ਆ, ਹਨਾ। ਇਹ ਜ਼ਿਆਦਾ ਕੇਸ ਕੀ ਉਹਦੇ ਨਿਆਣੇ ਹੈਗੇ ਆ ਵੀ ਉਹ ਦੂਆ ਆਪਣੇ ਕਹਿੰਦੇ ਸੀ ਮਾਂ ਬਾਪ ਨੂੰ ਨਹੀਂ ਦੇਣੀ ਰੋਟੀ, ਤੇ ਉਸ ਦੇ ਨਾਲ ਕੁਛ ਕੇਸ ਇੱਦਾਂ ਦੇ ਵੀ ਹੈਗੇ ਜਿਹੜੇ ਹੁਣ ਬੱਚੇ ਬਾਹਰ ਚਲੇ ਗਏ ਉਹ ਆ, ਵਿਦੇਸ਼ ਚਲੇ ਗਏ ਉਹ ਆ, ਉਹ ਜਾਂ ਉਹਨਾਂ ਜਿਨ੍ਹਾਂ ਨੂੰ ਇੱਥੇ ਪੈਨਸ਼ਨਾਂ ਮਿਲਦੀਆਂ। ਅਸੀਂ ਇਸ ਚੀਜ਼ ਨੂੰ ਭਾਜੀ ਪਹਿਲੇ ਦਿਨ ਤੋਂ ਹੀ ਲੈ ਕੇ ਚੱਲੇ ਸੀ, ਵੀਰ ਗੁਰਜਿੰਦਰ ਸਿੰਘ ਦੀ ਵੀ ਇਹੀ ਸੋਚ ਸੀ ਕਿ ਆਪਾਂ ਜਿਹੜੀ ਇਹ ਸੇਵਾ ਆ ਇਹਨੂੰ ਸੇਵਾ 'ਚ ਹੀ ਰੱਖੀਏ, ਇਹਨੂੰ ਬਿਜ਼ਨਸ ਵੱਲ ਨੂੰ ਨਾ ਲੈ ਕੇ ਚੱਲੀਏ। ਜੇ ਅੱਜ ਆਪਾਂ ਇੱਕ ਪਰਿਵਾਰ ਇੱਦਾਂ ਦਾ ਲੈ ਲਾਂਗੇ ਵੀ ਉਹ ਪਰਿਵਾਰ ਦੀ ਇਨਕਮ ਹੈਗੀ ਆ ਤੇ ਚਲੋ ਜੀ ਤੁਸੀਂ ਸਾਨੂੰ ਪੰਜ ਹਜ਼ਾਰ ਰੁਪਈਆ ਮਹੀਨਾ ਦਿਓ ਵੀ ਅਸੀਂ ਤੁਹਾਨੂੰ ਟਿਫਨ ਦੇਣ ਲੱਗ ਪਾਂਗੇ, ਸਾਡੀ ਕਿਤੇ ਨਾ ਕਿਤੇ ਅੱਜ ਨਹੀਂ ਤਾਂ ਕੱਲ੍ਹ ਸਾਡੀ ਸੋਚ ਸਾਡੇ ਦਿਮਾਗ ਦੇ ਵਿੱਚ ਇਹ ਆ ਜਾਣਾ ਵੀ ਆਪਾਂ ਕੋਈ ਇੱਦਾਂ ਦੇ ਪਰਿਵਾਰ ਹੀ ਲੱਭੀਏ ਜਿੱਥੋਂ ਸਾਨੂੰ ਕੁਛ ਮਿਲਦਾ ਆ, ਹੈ ਨਾ। ਵੀ ਅੱਜ ਕੱਲ੍ਹ ਪੰਜ ਹਜ਼ਾਰ ਵਾਲਾ, ਕੱਲ੍ਹ ਅਸੀਂ ਕੋਈ ਦਸ ਹਜ਼ਾਰ ਵਾਲਾ ਦੇਖਾਂਗੇ, ਉਹ ਫਿਰ ਮੈਨੂੰ ਲੱਗਦਾ ਕਿ ਉਹ ਸੇਵਾ ਨਹੀਂ ਰਹਿਣੀ, ਉਹ ਬਿਜ਼ਨਸ ਵਾਲਾ ਰੂਪ ਧਾਰਨ ਕਰ ਜਾਣਾ।
ਹੂੰ
ਅਤੇ ਇਸ ਕਰਕੇ ਅਸੀਂ ਬਿਲਕੁਲ ਇਸ ਚੀਜ਼ ਨੂੰ ਲੈ ਕੇ, ਚਾਹੇ ਸਾਡੇ ਕੋਲ ਆਸ਼ਰਮ ਦੇ ਵਿੱਚ ਰਹਿੰਦੇ ਆ ਅਤੇ ਚਾਹੇ ਜਿਹੜੀ ਟਿਫਨ ਦੀ ਸੇਵਾ ਵੀ ਚੱਲਦੀ ਆ, ਉਹ ਸਿਰਫ ਉਹਨਾਂ ਵਾਸਤੇ ਹੀ ਆ ਕਿ ਜਿਨ੍ਹਾਂ ਦਾ ਕੋਈ ਬਿਲਕੁਲ ਇਨਕਮ ਦਾ ਸਾਧਨ ਹੀ ਹੈ ਨਹੀਂ ਗਾ। ਅਤੇ ਜਿਹਦੇ ਕੋਲ ਸਾਧਨ ਆ ਉਹ ਤਾਂ ਬਈ ਹੁਣ ਹੁਣ ਤੁਸੀਂ ਪਹਿਲਾਂ ਜ਼ਿਕਰ ਵੀ ਕੀਤਾ ਸੀਗਾ ਕਿ ਜਿਹੜੇ ਪੇਡ ਟਿਫਨ ਆ ਉਹ ਆਮ ਸਾਨੂੰ ਮੋਟਰਸਾਈਕਲ ਮਿਲ ਜਾਂਦੇ ਆ, ਉਹ ਤਾਂ ਉਹਨਾਂ ਤੋਂ ਵੀ ਪੈਸੇ ਦੇ ਕੇ ਲਵਾ ਸਕਦੇ ਆ ਨਾ।
ਹੂੰ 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 ਹੂੰ
ਇਹ ਤਾਂ ਸਿਰਫ ਜ਼ਰੂਰਤਮੰਦਾਂ ਵਾਸਤੇ ਆ। ਸਾਡੇ ਸੇਵਾਦਾਰ ਸਵੇਰੇ ਤਿੰਨ ਵਜੇ ਉੱਠ ਕੇ ਲੱਗ ਜਾਂਦੇ, ਉਹ ਬਿਲਕੁਲ ਆਪਣੀਆਂ ਭਾਵਨਾਵਾਂ ਲੈ ਕੇ ਚੱਲਦੇ। ਹਰੇਕ ਦੇ ਮਨ ਦੇ ਵਿੱਚ ਹਜ਼ਾਰਾਂ ਭਾਵਨਾਵਾਂ ਹੁੰਦੀਆਂ ਜਦੋਂ ਸੇਵਾ ਕਰਨ ਆਉਂਦਾ।
ਹੂੰ
ਅਤੇ ਅਸੀਂ ਉਹਨਾਂ ਨੂੰ ਬੇਨਤੀ ਵੀ ਜ਼ਰੂਰ ਕਰਦੇ ਤੁਹਾਡੇ ਮਾਧਿਅਮ ਰਾਹੀਂ ਕਿ ਜਿਨ੍ਹਾਂ ਦਾ ਸਰਦਾ ਆ, ਜਿਨ੍ਹਾਂ ਦੇ ਪਰਿਵਾਰਾਂ ਦੇ ਕੋਲ ਫਾਈਨੈਂਸ਼ੀਅਲੀ ਠੀਕ ਆ, ਤੇ ਉਹ ਪਲੀਜ਼ ਸਾਨੂੰ ਫੋਨ ਕਰਕੇ ਨਾ ਕਰਨ। ਅਤੇ ਇਹ ਸਿਰਫ ਉਹਨਾਂ ਪਰਿਵਾਰਾਂ ਵਾਸਤੇ ਹੀ ਆ ਕਿ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ, ਇਹ ਸਿਰਫ ਉਹਨਾਂ ਵਾਸਤੇ ਸੇਵਾ ਚੱਲਦੀ ਪਈ।
ਜੀ, ਤੇ ਜਿਹੜਾ ਹੈਗਾ ਆ ਕਿੰਨੇ ਕੁ ਟਿਫਨ ਇੱਥੋਂ ਜਾਂਦੇ ਹੈਗੇ ਜੀ? ਜਾਂਦੇ ਜਾਂਦੇ ਆਪਾਂ ਦੱਸ ਦਈਏ ਜੀ।
ਬਿਲਕੁਲ, ਸਾਡੀ ਵਿੱਚ ਜਿਹੜੀ ਗੁਰੂ ਕੀ ਰਸੋਈ ਆ ਦੋ ਲੋਕੇਸ਼ਨਾਂ ਤੋਂ ਕੰਮ ਕਰਦੀ ਆ। ਇੱਕ ਤਾਂ ਇਸ ਟਾਈਮ ਜਿੱਥੇ ਆਪਾਂ ਖੈਰੜ ਅੱਛਰਵਾਲ ਹੁਸ਼ਿਆਰਪੁਰ ਜ਼ਿਲ੍ਹੇ 'ਚ ਮਾਲਪੁਰ ਦੇ ਲਾਗੇ ਖੜ੍ਹੇ ਆ, ਤਕਰੀਬਨ ਸੱਤ ਅੱਠ ਸੌ ਟਿਫਨ ਜਿਹੜਾ ਇੱਥੋਂ ਜਾਂਦਾ ਆ। ਅਤੇ ਇੱਕ ਦੂਸਰੀ ਸਾਡੀ ਬ੍ਰਾਂਚ ਹੈਗੀ ਆ ਨਵਾਂ ਸ਼ਹਿਰ ਦੇ ਵਿੱਚ, ਜਿੱਥੋਂ ਬਲਾਚੌਰ ਵਾਲੀ ਸਾਈਡ ਅਤੇ ਉਧਰ ਰਾਹੋਂ ਵਾਲੀ ਸਾਈਡ ਜਿਹੜੀ ਜਾਂਦੀ ਹੈ ਨਾ ਕਵਰ ਹੁੰਦੀ ਹੈ, ਅਤੇ ਸੱਤ ਅੱਠ ਸੌ ਟਿਫਨ ਜਿਹੜਾ ਉੱਥੋਂ ਜਾਂਦਾ। ਦੋਨਾਂ ਰਸੋਈਆਂ ਤੋਂ ਕਰੀਬ ਚੌਦਾਂ ਪੰਦਰਾਂ ਸੌ ਦੇ ਕਰੀਬ ਜਿਹੜਾ ਟਿਫਨ ਆ ਉਹ ਹਰ ਰੋਜ਼ ਜਾਂਦਾ ਜਿਹੜਾ ਤਿਆਰ।
ਠੀਕ ਹੈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਮਾਂ ਬਹੁਤ ਲਿਆ, ਫੋਨ ਵੀ ਆਈ ਜਾਂਦਾ ਤੇ ਕਈ ਕੰਮ ਕਈ ਜਿਵੇਂ ਕਿਉਂਕਿ ਤੁਹਾਡੀਆਂ ਦਰਜਨ ਤੋਂ ਜ਼ਿਆਦਾ ਸੇਵਾਵਾਂ ਚੱਲਦੀਆਂ। ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਵੀਰ ਕੁਲਵੰਤ ਸਿੰਘ ਜੀ, ਤੇ ਇਹ ਪਿਆਰੇ ਪਿਆਰੇ ਜਿਹੜੇ ਜਾਨਵਰ ਆ ਹੁਣ ਉਹਨਾਂ ਨੂੰ ਵੀ ਸੰਭਾਲਦੇ ਆ। ਦੇਖੋ ਛੋਟਾ ਜਿਹਾ ਬੱਚਾ ਇੱਕ, ਤੇ ਲੋਕ ਇਹਨਾਂ ਨੂੰ ਦੇਖਣ ਦੇ ਲਈ, ਨਿਹਾਰਨ ਦੇ ਲਈ, ਲਾਡ ਕਰਨ ਦੇ ਲਈ ਵੀ ਆ ਰਹੇ ਆ। ਤੇ ਜਿਹੜੇ ਇੱਥੇ ਲੋਕ ਦਿਮਾਗੀ ਤੌਰ 'ਤੇ ਨਹੀਂ ਠੀਕ ਹੈਗੇ, ਜ਼ਿਆਦਾਤਰ ਲੋਕ ਇਹਨਾਂ ਕੋਲ ਜਿਹੜੇ ਹੈਗੇ ਉਹ ਮੈਂਟਲੀ ਡਿਸਟਰਬ ਹੈਗੇ ਆ, ਕਿਸੇ ਚਿੰਤਾ ਕਰਕੇ, ਕਿਸੇ ਸੱਟ ਕਰਕੇ ਜਾਂ ਜ਼ਿੰਦਗੀ 'ਚ ਕੁਛ ਅਜਿਹਾ ਵਾਪਰਿਆ ਜਿਹਦੇ ਕਰਕੇ ਉਹ ਉਹ ਆਪਣੀ ਕਹਿ ਲਓ ਵੀ ਦਿਮਾਗੀ ਸੰਤੁਲਨ ਜਿਹੜਾ ਉਹਨਾਂ ਦਾ ਉਹ ਉਹਨਾਂ ਦਾ ਸਾਥ ਨਹੀਂ ਦਿੰਦਾ। ਅਤੇ ਉਹ ਲੋਕਾਂ ਦੇ ਲਈ ਵੀ ਜਿਹੜੇ ਬੇਜ਼ਬਾਨ ਵੀ ਆ ਉਹ ਵੀ ਕਿਤੇ ਨਾ ਕਿਤੇ ਮਦਦ ਜਿਹੜੀ ਜ਼ਰੂਰ ਕਰਨਗੇ। ਅਤੇ ਦੋ ਦਰਜਨ ਤੋਂ ਦਰਜਨ ਤੋਂ ਜ਼ਿਆਦਾ ਜਿਹੜੀਆਂ ਸੇਵਾਵਾਂ ਹੈ, ਦੋ ਦਰਜਨ ਦੇ ਕਰੀਬ ਸੇਵਾਵਾਂ ਜਿਹੜੀਆਂ ਇਸ ਅਸਥਾਨ ਤੋਂ ਜਿਹੜੀਆਂ ਚੱਲਦੀਆਂ ਹੈਗੀਆਂ। ਪਿੰਡ ਪਹੁੰਚੇ ਸੀਗੇ ਖੈਰੜ ਅਛਰਵਾਲ, ਅਤੇ ਅੱਜ ਦੀ ਜਿਹੜੀ ਇਹ ਸਾਰੀ ਕਹਾਣੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਿਵੇਂ ਨੌਜਵਾਨ ਵੀਰ ਕੁਲਵੰਤ ਸਿੰਘ ਉਹਨਾਂ ਦੀ ਸੋਚ ਜਿਹੜੀ ਹੈ ਉਹ ਕਿਵੇਂ ਸਾਰਿਆਂ ਤੋਂ ਵੱਖਰੀ, ਨਿਵੇਕਲੀ ਹੈ, ਵਿਲੱਖਣ ਹੈ।
ਤੇ ਇਹ ਜਿਹੜਾ ਬਹੁਤ ਵੱਡੀ ਸੇਵਾ ਜਿਹੜੀ ਆ ਉਹ ਚਲਾ ਰਹੇ ਹੈਗੇ ਆ ਗੁਰੂ ਕੀ ਰਸੋਈ ਦੇ ਨਾਮ ਦੇ ਨਾਲ। ਤੇ ਜਿਹੜਾ ਆਸੇ-ਪਾਸੇ ਸੱਤਰ ਕਿਲੋਮੀਟਰ ਤੋਂ ਜ਼ਿਆਦਾ ਵੱਡੇ ਇਲਾਕੇ ਦੇ ਵਿੱਚ, ਜ਼ਿਲ੍ਹੇ ਭਰ ਦੇ ਵਿੱਚ ਲੋੜਵੰਦ ਬੇਸਹਾਰਾ ਜਿਹੜੇ ਲੋਕ ਆ ਉਹਨਾਂ ਤੱਕ ਗਰਮਾ ਗਰਮ ਖਾਣਾ ਬੜੇ ਹਾਈਜੀਨ ਤਰੀਕੇ ਦੇ ਨਾਲ, ਵਧੀਆ ਮਸ਼ੀਨਰੀ ਦੇ ਨਾਲ ਤਿਆਰ ਕਰਕੇ ਬੜੀ ਸਫਾਈ ਦੇ ਨਾਲ ਜਿਹੜਾ ਉਹ ਭੇਜਦੇ ਨੇ। ਇਹਨਾਂ ਨੇ ਪੇਡ ਜਿਹੜੇ ਆ ਸੇਵਾਦਾਰ ਉਹ ਵੀ ਰੱਖੇ ਹੋਏ ਨੇ, ਕੁਛ ਵਲੰਟੀਅਰ ਆਸੇ-ਪਾਸੇ ਇਲਾਕੇ 'ਚ ਉਹ ਵੀ ਸੇਵਾ ਕਰਨ ਆਉਂਦੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੱਥੇ ਪ੍ਰਕਾਸ਼ ਹੈ, ਬੱਚੀਆਂ ਦੇ ਵਿਆਹ ਕੀਤੇ ਜਾਂਦੇ ਨੇ, ਜਨਮ ਦਿਨ ਮਨਾਉਣ ਦੇ ਲਈ ਲੋਕ ਹੁਣ ਇੱਥੇ ਆਉਣ ਲੱਗ ਗਏ ਨੇ। ਤਮਾਮ ਸੇਵਾਵਾਂ ਜਿਹੜੀਆਂ ਉਹ ਚਲਾ ਰਹੇ ਨੇ ਤੇ ਇਹਨਾਂ ਤੋਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ ਕਿ ਕਿਵੇਂ ਆਪਣਾ ਜਿਹੜਾ ਕਰਮ ਕਰਨ ਦੇ ਨਾਲ ਨਾਲ, ਆਪਣਾ ਰੁਜ਼ਗਾਰ ਕਾਰੋਬਾਰ ਕਰਨ ਦੇ ਨਾਲ ਨਾਲ, ਪਰਿਵਾਰ ਨੂੰ ਸਮਾਂ ਦੇਣ ਦੇ ਨਾਲ ਨਾਲ ਦੂਜਿਆਂ ਦੇ ਲਈ ਵੀ ਸਮਾਂ ਦੇਣਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰਬਾਣੀ ਦਾ ਵੀ ਇਹੀ ਫਰਮਾਨ ਹੈਗਾ ਕਿ ਲੋੜਵੰਦਾਂ ਦੀ ਜਿਹੜੀ ਆ ਮਦਦ ਜਿਹੜੀ ਜ਼ਰੂਰ ਕੀਤੀ ਜਾਵੇ, ਦਸਵੰਧ ਜਿਹੜੀ ਜ਼ਰੂਰ ਕੱਢੀ ਜਾਵੇ। ਸੋ ਇੱਥੇ ਦਸਵੰਧ ਵੀ ਜਿਹੜੀ ਆ ਸਹੀ ਥਾਂ ਲੱਗਦੀ ਨਜ਼ਰ ਆ ਰਹੀ ਆ। ਫਿਲਹਾਲ ਦੇ ਲਈ ਕੈਮਰਾ ਸਹਿਯੋਗੀ ਕਿਰਪਾਲ ਸਿੰਘ ਮਿੰਟੂ ਦੇ ਨਾਲ ਮੈਨੂੰ ਯਾਨੀ ਗੋਬਿੰਦ ਸਿੰਘ ਨੂੰ ਦਿਓ ਇਜਾਜ਼ਤ। ਤੁਸੀਂ ਜੁੜੇ ਰਹੋ Prime Asia TV ਦੇ ਨਾਲ। ਤੁਹਾਡਾ ਆਪਣਾ, ਤੁਹਾਡੇ ਲਈ ਧੰਨਵਾਦ।